ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਵੀਡੀਓ। ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਆ ਤੇ ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਤੇ ਉਹਦੇ ਲਈ ਆਪਾਂ ਘਰ ਵਿੱਚ ਪੋਚਾ ਲਾਉਂਦੇ ਹਾਂ ਤੇ ਰੋਜ਼-ਰੋਜ਼ ਪੋਚਾ ਲੱਗਦਾ ਵੀ ਹੈ ਨਹੀਂ ਗਾ, ਹੈ ਨਾ। ਤੇ ਮੈਂ ਜਿਸ ਤਰ੍ਹਾਂ ਲਾਉਂਦੀ ਹਾਂ ਪੋਚਾ, ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਟ੍ਰਿਕ ਵਰਤ ਕੇ ਆਪਾਂ, ਹੈ ਨਾ, ਘਰ ਦੇ ਵਿੱਚ ਸਿਰਫ ਹਫ਼ਤੇ 'ਚ ਇੱਕ ਵਾਰ ਪੋਚਾ ਲਾ ਸਕਦੇ ਹਾਂ। ਮਤਲਬ ਆਪਣਾ ਫਰਸ਼ ਇੰਨਾ ਜ਼ਿਆਦਾ ਗੰਦਾ ਨਹੀਂ ਹੋਊਗਾ, ਸਾਫ਼ ਰਹੂਗਾ ਇੱਕ ਹਫ਼ਤਾ। ਤੇ ਉਹਦੇ ਲਈ ਮੈਂ ਕੀ ਕੀ ਵਰਤਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਵੀਡੀਓ, ਤੇ ਭੈਣਾਂ ਲਈ ਸੌਖਾ ਕਰਦੇ ਹਾਂ, ਰੋਜ਼-ਰੋਜ਼ ਪੋਚਾ ਲਾਉਣ ਤੋਂ ਛੁਟਕਾਰਾ ਹੋ ਜੂ ਭੈਣਾਂ ਨੂੰ, ਹੈ ਨਾ। ਤੇ ਮੈਂ ਵੀ ਹਫ਼ਤੇ 'ਚ ਸਿਰਫ ਇੱਕ ਵਾਰ ਪੋਚਾ ਲਾਉਂਦੀ ਹਾਂ ਤੇ ਬਹੁਤ ਵਧੀਆ ਰਹਿੰਦਾ ਇਹਦੇ ਨਾਲ ਫਰਸ਼। ਤੇ ਜਿਹੜਾ ਇਹ ਨੁਸਖਾ ਮੈਂ ਤੁਹਾਨੂੰ ਦੱਸੂੰਗੀ, ਇਹ ਮਤਲਬ ਹੈ ਨਾ, ਸਭ ਤੋਂ ਪਹਿਲਾਂ ਆਪਾਂ ਲੈ ਲਿਆ ਇੱਕ ਬਾਲਟੀ ਦੇ ਵਿੱਚ ਇਹ ਕੋਸਾ ਜਿਹਾ ਪਾਣੀ ਆ। ਇਹਦੇ ਵਿੱਚ ਨਾ ਆਪਾਂ ਇੱਕ ਚਮਚਾ ਨਮਕ ਦਾ ਪਾ ਲਾਂਗੇ ਇਹ, ਤੇ ਨਾਲ ਹੀ ਹੈ ਨਾ ਅੱਧਾ ਕੁ ਚਮਚਾ ਆਪਾਂ ਮਿੱਠੇ ਸੋਡੇ ਦਾ ਪਾ ਦਾਂਗੇ। ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਮਿੱਠਾ ਸੋਡਾ ਹੈ ਤੇ ਨਮਕ ਆ, ਹੈ ਨਾ, ਇਹ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ ਪੋਚੇ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਮਿੱਠਾ ਸੋਡਾ ਨਾ ਇਹ ਨਮੀ ਸੋਖ ਲੈਂਦਾ ਤੇ ਜਿਹੜਾ ਆਪਾਂ ਪੋਚਾ ਲਾਉਂਦੇ ਹਾਂ ਨਾ, ਜਲਦੀ ਸੁੱਕ ਜਾਂਦਾ ਇਹਦੇ ਨਾਲ। ਤੇ ਪੁਰਾਣੇ ਜ਼ਮਾਨੇ ਵਿੱਚ ਬਜ਼ੁਰਗ ਵੀ, ਹੈ ਨਾ, ਵੱਡੇ ਬਜ਼ੁਰਗ ਵੀ ਇਹੀ ਮੰਨਦੇ ਸੀਗੇ ਕਿ ਜਦੋਂ ਨਾ ਆਪਾਂ ਪਾਣੀ ਵਿੱਚ ਨੂਣ ਪਾ ਕੇ ਪੋਚਾ ਲਾਉਂਦੇ ਹਾਂ ਤਾਂ ਘਰ ਦਾ ਮਾਹੌਲ ਸ਼ਾਂਤ ਬਣਿਆ ਰਹਿੰਦਾ ਅਤੇ ਪੋਜ਼ੀਟਿਵ ਐਨਰਜੀ ਆਉਂਦੀ ਹੈ ਘਰ ਦੇ ਵਿੱਚ। ਤੇ ਇਹ ਪੋਚਾ ਲਾਉਣ ਨਾਲ ਨਾ, ਨਾਲ ਤਾਂ ਫਰਸ਼ ਚਿਪਚਿਪਾ ਨਹੀਂ ਹੁੰਦਾ ਅਤੇ ਗੰਦਗੀ, ਧੂੜ ਮਿੱਟੀ ਦੇ ਦਾਗ ਘੱਟ ਜੰਮਦੇ ਨੇ ਅਤੇ ਫਰਸ਼ ਬਹੁਤ ਵਧੀਆ ਬਣ ਜਾਂਦਾ ਹੈ। ਇਹ ਘੋਲ ਲਿਆ ਅਤੇ ਹੁਣ ਮੈਂ ਨਾ ਹੱਥ ਨਾਲ ਹੀ ਪੋਚਾ ਲਾਉਂਦੀ ਹੁੰਦੀ ਹਾਂ ਬੈਠ ਕੇ। ਤੇ ਆਪਣੇ ਕੋਲ ਨਾ ਇਹ ਪੁਰਾਣਾ ਸਵੈਟਰ ਲਾਇਆ ਹੋਇਆ ਪੋਚੇ ਲਈ, ਇਹ ਮਤਲਬ ਪਾਣੀ ਵਧੀਆ ਸੋਖ ਲੈਂਦਾ, ਇਹਦੇ ਨਾਲ ਪੋਚਾ ਲਾਉਂਦੇ ਹੁੰਦੇ ਆਪਾਂ ਤੇ ਦੂਸਰਾ ਪੋਚਾ ਨਹੀਂ ਵਰਤਦੇ ਹੈਗੇ। ਤੇ ਚਲੋ ਜੀ, ਲਾਉਂਦੇ ਹਾਂ ਪੋਚਾ ਆਪਾਂ। ਅੰਦਰ ਆਪਾਂ ਨੇ ਸਾਰੇ ਪੋਚਾ ਲਾਤਾ, ਇਹ ਰਹਿੰਦਾ ਸੀਗਾ। ਤੇ ਇਸ ਤਰ੍ਹਾਂ ਆਪਾਂ ਦੱਬ ਕੇ ਪੋਚਾ ਲਾ ਦਾਂਗੇ ਫਰਸ਼ ਤੇ। ਤੇ ਦੇਖੋ ਫਰਸ਼ ਦੇ ਵਿੱਚ ਕਿੰਨੀ ਚਮਕ ਆ ਰਹੀ ਆ। ਤੇ ਪੋਚਾ ਨਾ ਆਪਣਾ ਥੋੜਾ ਚਿਰ ਦੇ ਵਿੱਚ ਹੀ ਸੁੱਕ ਜੂਗਾ, ਜ਼ਿਆਦਾ ਟਾਈਮ ਨਹੀਂ ਲਊਗਾ ਤੇ ਬਹੁਤ ਵਧੀਆ ਸੁੱਕ ਜਾਂਦਾ ਪੋਚਾ ਇਸ ਤਰ੍ਹਾਂ ਲਾਉਣ ਨਾਲ। ਨਹੀਂ ਤਾਂ ਬਹੁਤ ਟਾਈਮ ਲੱਗਦੀ ਹੈ ਪੋਚਾ, ਹੈ ਨਾ, ਸੁੱਕਣ ਨੂੰ, ਪਰ ਇਸ ਤਰ੍ਹਾਂ ਬਹੁਤ ਵਧੀਆ ਛੇਤੀ ਸੁੱਕਦਾ। ਇਹ ਚੀਜ਼ਾਂ ਜੇ ਪਾ ਕੇ ਲਾਉਂਦੇ ਆਪਾਂ ਪੋਚਾ, ਤੇ ਤੁਸੀਂ ਕਿਸੇ ਵੀ ਫਰਸ਼ ਤੇ ਵਰਤ ਸਕਦੇ ਹੋ ਇਹ ਟ੍ਰਿਕ, ਤੇ ਬਹੁਤ ਵਧੀਆ ਲੱਗਦਾ ਇਹਦੇ ਨਾਲ ਪੋਚਾ, ਨਾਲੇ ਫਰਸ਼ ਬਿਲਕੁਲ ਸਾਫ਼ ਹੋ ਜਾਂਦਾ। ਜੇ ਕੋਈ ਦਾਗ ਧੱਬੇ ਹੋਣਗੇ, ਉਹ ਵੀ ਸਾਰੇ ਲਹਿ ਜਾਣਗੇ ਇਹਦੇ ਨਾਲ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਪੋਚਾ ਬਿਲਕੁਲ ਸੁੱਕਣ ਲੱਗ ਗਿਆ ਤੇ ਬਹੁਤ ਛੇਤੀ ਸੁੱਕਿਆ, ਤੇ ਇਹ ਸਾਰਾ ਮਿੱਠੇ ਸੋਡਾ ਪਾਉਣ ਕਾਰਨ ਹੋਇਆ। ਤੇ ਮਿੱਠਾ ਸੋਡਾ ਛੇਤੀ ਨਮੀ ਸੋਖ ਲੈਂਦਾ ਫਰਸ਼ 'ਤੇ, ਇੰਨਾ ਜ਼ਿਆਦਾ ਸਲਾਬ ਨਹੀਂ ਆਉਂਦੀ ਹੈਗੀ। ਤੇ ਇਸ ਤਰ੍ਹਾਂ ਜੇ ਆਪਾਂ ਹਫ਼ਤੇ ਵਿੱਚ ਇੱਕ ਵਾਰ ਨਾ ਇਸ ਤਰ੍ਹਾਂ ਪੋਚਾ ਲਾਵਾਂਗੇ ਨਾ, ਨਾਲ ਤਾਂ ਠੰਡ ਦੇ ਵਿੱਚ ਆਪਣੀ ਬਚਤ ਹੋਊਗੀ, ਹੈ ਨਾ, ਵੀ ਠੰਡ ਨਹੀਂ ਲੱਗੂਗੀ ਆਪਾਂ ਨੂੰ, ਰੋਜ਼ ਰੋਜ਼ ਪੋਚਾ ਲਾਉਣ ਤੋਂ ਛੁਟਕਾਰਾ ਮਿਲੂਗਾ, ਨਾਲੇ ਆਪਣੇ ਸਲਾਬ ਨਹੀਂ ਆਊਗੀ ਕੰਧਾਂ ਨੂੰ। ਤੇ ਹਫ਼ਤੇ ਵਿੱਚ ਸਿਰਫ ਇਸ ਤਰ੍ਹਾਂ ਇੱਕ ਵਾਰ ਇਸ ਤਰ੍ਹਾਂ ਪੋਚਾ ਲਾ ਲਿਆ ਕਰੋ ਤੇ ਹਫ਼ਤਾ ਲੰਘ ਜਿਆ ਕਰੂ, ਹਫ਼ਤੇ ਬਾਅਦ ਫਿਰ। ਤੇ ਲਓ ਜੀ, ਆਪਾਂ ਬਸ ਆਪਣੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।